ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ U S A ਨੇ ਦੋ ਹਜ਼ਾਰ ਤੋਂ ਵੱਧ ਜਿਹੜੀਆਂ ਵੀਜ਼ਾ ਅਪਾਇੰਟਮੈਂਟ ਸੀਗੀਆਂ ਇੰਡੀਆ ਦੇ ਵਿੱਚ ਅ, ਬਣਾਈਆਂ ਗਈਆਂ ਬਾਈ Bots, ਉਹਨਾਂ ਸਾਰੀਆਂ ਨੂੰ ਕੈਂਸਲ ਕਰ ਦਿੱਤਾ ਹੈਗਾ। ਯੂ ਐਸ ਗਵਰਨਮੈਂਟ ਇਹ ਕਹਿ ਰਹੀ ਆ ਵੀ ਜਿਹੜਾ ਫਰਾਡ ਇੰਡੀਆ ਦੇ ਵਿੱਚ ਅਪਾਇੰਟਮੈਂਟ ਬਣਾਉਣ ਨੂੰ ਚੱਲ ਰਿਹਾ ਸੀ ਵੀ ਅ, ਉਹ Bots ਯੂਜ਼ ਕਰਦੇ ਆ। ਕਈ ਲੋਕਾਂ ਨੇ ਜਦੋਂ ਆਪਣਾ B one B two visa ਜਾਂ H one visa ਜਾਂ ਹੋਰ ਕਿਸੇ ਤਰ੍ਹਾਂ ਦੇ ਵੀਜ਼ੇ ਲਈ ਅਪਾਇੰਟਮੈਂਟ ਬਣਾਉਣੀ ਹੁੰਦੀ ਸੀ ਤੇ ਉਹ ਤੁਹਾਨੂੰ ਅਪਾਇੰਟਮੈਂਟ ਹੀ ਨਹੀਂ ਮਿਲਦੀ ਸੀ ਕਈ ਕਈ ਮਹੀਨੇ।
ਸਹੀ।
ਪਰ ਜੇ ਤੁਸੀਂ ਤੀਹ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਡਾਲਰ ਤੱਕ ਅ, ਕਿਸੇ ਬੰਦੇ ਨੂੰ ਦਿੰਦੇ ਸੀ ਤੇ ਉਹ ਤੁਹਾਡੀ ਅਪਾਇੰਟਮੈਂਟ ਇੱਕਦਮ ਜਿਹੜੀ ਆ ਵਿਦਇਨ ਵਨ ਮੰਥ ਦੇ ਵਿੱਚ ਬਣ ਜਾਂਦੀ ਸੀ।
ਰੁਪਈਏ।
ਸੋ ਅ, ਅੱਜ ਇਹ ਅਨਾਉਂਸ ਕੀਤਾ ਗਿਆ ਹੈ ਵੀ ਯੂ ਐਸ ਦੀ ਐਮਬੈਸੀ ਜੋ ਇੰਡੀਆ ਦੇ ਵਿੱਚ ਹੈਗੀ ਆ, ਅ, ਉਹਨਾਂ ਨੇ ਕਾਉਂਸਲਰ ਟੀਮ ਇੰਡੀਆ ਦੋ ਹਜ਼ਾਰ ਤੋਂ ਵੱਧ ਵੀਜ਼ਾ ਦੀਆਂ ਜਿਹੜੀਆਂ ਅਪਾਇੰਟਮੈਂਟਸ ਆ ਜੋ Bots ਦੇ ਰਾਹੀਂ ਬਣਾਈਆਂ ਗਈਆਂ ਸੀਆਂ, ਉਹ ਕੈਂਸਲ ਕਰ ਦਿੱਤੀਆਂ ਗਈਆਂ। ਕਹਿੰਦੇ ਵੀ ਸਾਡੇ ਜ਼ੀਰੋ ਟੋਲਰੈਂਸ ਆ ਫॉर ਏਜੰਟਸ ਐਂਡ ਫਿਕਸਰਸ ਜੋ ਵਾਇਲੇਟ ਕਰਦੇ ਹੈਗੇ ਆ ਸਕੇਜੂਲ ਪਾਲਿਸੀਜ਼ ਦੇ ਲਈ। ਕਹਿੰਦੇ ਇਮੀਡੀਏਟਲੀ ਅਸੀਂ ਸਾਰੀਆਂ ਅਪਾਇੰਟਮੈਂਟਸ ਕੈਂਸਲ ਕਰਨ ਜਾ ਰਹੇ ਹੈਗੇ ਆ ਤੇ ਅਸੀਂ ਇਸੇ ਤਰ੍ਹਾਂ ਐਂਟੀ ਫਰਾਡ ਐਫਰਟਸ ਦੇ ਅਹ, ਕਰਦੇ ਰਹਾਂਗੇ। ਜ਼ੀਰੋ ਟੋਲਰੈਂਸ ਆ ਫਰਾਡ ਦੇ ਮਾਮਲੇ ਦੇ ਵਿੱਚ। ਇਹ ਓਪਨ ਸੀਕ੍ਰੇਟ ਆ ਵੀ ਟਰੈਵਲ ਇੰਡਸਟਰੀ ਦੇ ਵਿੱਚ ਲਾਈਨ ਬਹੁਤ ਲੰਮੀ ਆ ਯੂਐਸ ਦੇ ਵੀਜ਼ੇ ਨੂੰ ਆਉਣ ਲਈ, ਚਾਹੇ ਉਹ ਬਿਜ਼ਨਸ ਆ, ਚਾਹੇ ਉਹ ਵਿਜ਼ਟਰ ਆ, B one B two ਜਾਂ ਸਟੂਡੈਂਟ ਵੀਜ਼ਾ। ਸੋ ਬਹੁਤ ਸਾਰੇ ਲੋਕ ਕਈ ਏਜੰਟਸ ਨੂੰ ਪੈਸੇ ਦਿੰਦੇ ਆ ਤਾਂ ਕਿ ਉਹਨਾਂ ਦੀ ਅਪਾਇੰਟਮੈਂਟ ਜਿਹੜੀ ਆ ਛੇਤੀ ਬਣ ਜਾਏ। ਸੋ ਅ, ਇੰਡੀਆ ਵਾਲਿਆਂ ਨੇ ਇਹ ਵੀ ਕਿਹਾ ਹੈ ਅਮਰੀਕਾ ਨੂੰ ਵੀ ਭਈ ਜੇ ਵੈਸੇ ਹੀ ਤੁਸੀਂ ਅ, ਕਿਸੇ ਨੇ ਅਪਾਇੰਟਮੈਂਟ ਬਣਾਉਣੀ ਆ ਤੇ ਜਿਹੜਾ ਵੇਟ ਟਾਈਮ ਆ ਦੋ ਤੋਂ ਲੈ ਕੇ ਤਿੰਨ ਸਾਲ ਦਾ ਹੈਗਾ। ਸੋ ਅ, ਹੁਣ ਯੂਐਸ ਨੇ ਕ੍ਰੈਕ ਡਾਊਨ ਕਰ ਦਿੱਤਾ ਹੈ Bots ਦੇ ਰਾਹੀਂ ਜੋ ਅਪਾਇੰਟਮੈਂਟ ਬਣਾਉਂਦੇ ਸੀ। ਹੋਪਫੁਲੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਪਾਇੰਟਮੈਂਟਸ ਆ ਉਹ ਜਲਦੀ ਬਣਨ ਲੱਗ ਜਾਣ।
ਇਹ ਲੋਕਾਂ ਦੇ ਲਈ ਹਰਜੋਤ ਸਿੰਘ ਜੀ ਕਹਾਂਗੇ ਵੀ ਸੁੱਖ ਦਾ ਸਾਹ ਆ। ਉੱਥੇ ਤੀਹ ਤੀਹ, ਚਾਲੀ ਚਾਲੀ, ਪੰਜਾਹ ਪੰਜਾਹ, ਸੱਤਰ ਸੱਤਰ ਹਜ਼ਾਰ ਰੁਪਈਏ ਤੱਕ ਜਿਹੜੀ ਅਪਾਇੰਟਮੈਂਟ ਆ ਉਹ ਇੱਕ ਇੱਕ ਜਾਣੇ ਦੀ ਵੇਚੀ ਜਿਹੜੀ ਉਹ ਜਾ ਰਹੀ ਸੀ। ਬਹੁਤ ਲੋਕ ਪਰੇਸ਼ਾਨ ਸੀ, ਦੁਖੀ ਸੀਗੇ ਤੇ ਇਦਾਂ ਦੇ ਜਿਹੜੇ ਵਿਚਾਲੇ ਬੈਠੇ ਸੀਗੇ ਲੋਕ, ਉਹਨਾਂ ਨੇ ਲੋਕਾਂ ਨੂੰ ਖਾਸਾ ਜਿਹੜਾ ਤੰਗ ਪਰੇਸ਼ਾਨ ਕੀਤਾ ਸੀ। ਤੁਸੀਂ ਇਹ ਦੇਖੋ ਵੀ ਇਹ ਇੱਕ ਠੀਕ ਠਾਕ ਚੀਜ਼ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਸੰਨ ਲਾ ਕੇ ਲੋਕਾਂ ਨੂੰ ਉੱਥੇ ਠੱਗਣ ਦੇ ਵਿੱਚ ਅ, ਜਿਹੜੇ ਵਿਚਾਲੇ ਦਲਾਲ ਬੈਠੇ ਆ ਉਹ ਕੰਮ ਕਰ ਰਹੇ ਸੀਗੇ। ਹੁਣ ਜਿਨ੍ਹਾਂ ਲੋਕਾਂ ਨੇ, ਹਰਜੋਤ ਸਿੰਘ ਜੀ, ਉਹਨਾਂ ਦਾ ਮਾੜਾ ਹੋਣਾ ਆ ਵੀ ਜਿਨ੍ਹਾਂ ਨੇ ਰੁਪਈਏ ਦੇ ਕੇ ਉਹ ਅਪਾਇੰਟਮੈਂਟਾਂ ਲਈਆਂ ਹੋਣਗੀਆਂ, ਜੇ ਹੁਣ ਉਹਨਾਂ ਦੀਆਂ ਵੀ ਕੈਂਸਲ ਹੋ ਜਾਣਗੀਆਂ, ਉਹ ਰੁਪਈਆਂ ਤੋਂ ਵੀ ਜਾਣਗੇ ਤੇ ਅਪਾਇੰਟਮੈਂਟ ਤੋਂ ਵੀ ਜਾਣਗੇ। ਸੋ ਅ, ਅ, ਇਹ ਕਿਤੇ ਨਾ ਕਿਤੇ ਅ, ਦੋਨੋਂ ਤਰਫ ਜਿਹੜਾ ਇਹਦਾ ਅਸਰ ਆ ਉਹ ਪੈਣ ਜਾ ਰਿਹਾ ਹੈਗਾ ਆ।
ਕੈਂਸਲ ਹੋਣ ਨਹੀਂ, ਕੈਂਸਲ ਕਰ ਦਿੱਤੀਆਂ ਗਈਆਂ।
ਕਰ ਦਿੱਤੀਆਂ, ਹਾਂਜੀ ਬਿਲਕੁਲ। ਸੋ ਅ, ਕਈਆਂ ਨੂੰ ਹੁਣ ਹੌਲੀ ਹੌਲੀ ਪਤਾ ਲੱਗਣਾ ਨਾ ਵੀ ਆਹ ਕੁਛ ਜਿਹੜਾ ਉਹ ਵਾਪਰ ਚੁੱਕਾ ਹੈ।